ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਠੀਕ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਵੇਂ ਕਿ ਆਪਾਂ ਹਮੇਸ਼ਾ ਹੀ Parwaz ਤੇ ਕਿਤਾਬਾਂ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ, ਸਾਹਿਤ ਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ। ਤੋਂ ਕਾਫੀ ਦਿਨਾਂ ਤੋਂ ਮੈਂ ਕੁਝ ਚੀਜ਼ਾਂ ਜਿਹੜੀਆਂ ਉਹ ਨਹੀਂ ਕਰ ਪਾਈ ਸੀਗੀ। ਇੱਕ ਤਾਂ ਇਹ ਸੀਗਾ ਕਿ ਪੋਡਕਾਸਟ ਚੱਲ ਰਿਹਾ ਸੀ ਹਜੇ, ਤਾਂ ਜਿੰਨੀ ਦੇਰ ਤੱਕ ਉਹ ਚੱਲ ਰਿਹਾ ਹੋਵੇ ਤੇ ਮੈਨੂੰ ਲੱਗਦਾ ਹੁੰਦਾ ਵੀ ਕੋਈ ਵੀ ਵੀਡੀਓ ਜਿਹੜੀ ਅਪਲੋਡ ਕਰਨਾ ਸ਼ਾਇਦ ਇੱਕ ਬੇਵਕੂਫੀ ਆ ਕਿ ਤੁਸੀਂ ਪਹਿਲਾਂ ਉਹ ਚੀਜ਼ ਕਿਸੇ ਨੂੰ ਸੁਣਨ ਦਿਓ। ਇਹ ਮੇਰਾ ਆਪਣਾ ਨਿੱਜੀ ਮੇਰੀ ਸੋਚ ਆ, ਪਤਾ ਨਹੀਂ ਇਹ ਸਹੀ ਆ ਜਾਂ ਨਹੀਂ, ਸੋਸ਼ਲ ਮੀਡੀਆ ਦੇ ਅਕੋਰਡਿੰਗ ਇਹ ਸਹੀ ਆ ਜਾਂ ਨਹੀਂ ਪਤਾ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਆ ਕਿ ਮੈਨੂੰ ਵਿਊਜ਼, ਲਾਈਕਸ, ਸ਼ੇਅਰਸ ਨਾਲ ਮਤਲਬ ਨਹੀਂ ਹੈ। ਮੈਨੂੰ ਇਹ ਆ ਕਿ ਅਸੀਂ ਆਪਣੇ ਤੌਰ ਤੇ ਸਮਾਜ ਨੂੰ ਸੇਧ ਦੇਣ ਲਈ, ਚੰਗੇ ਸਮਾਜ ਦੀ ਸਿਰਜਣਾ ਲਈ ਕੀ ਕਰ ਸਕਦੇ। ਤੇ ਮੈਨੂੰ ਲੱਗਦਾ ਵੀ ਉਹਦੇ ਵਾਸਤੇ ਰਾਈਟਰਸ ਜਿਹੜੇ ਜਿਨ੍ਹਾਂ ਦੀਆਂ ਕਿਤਾਬਾਂ ਆਈਆਂ ਹੋਣ, ਉਹਨਾਂ ਦੇ ਨਾਲ ਸਾਰੇ ਪਾਠਕਾਂ ਨੂੰ, ਦਰਸ਼ਕਾਂ ਨੂੰ ਮੁਖਾਤਿਬ ਕਰਵਾਉਣਾ ਜਿਹੜਾ ਆ, ਉਹ ਵੀ ਇੱਕ ਬਹੁਤ ਚੰਗੀ ਤੇ ਪਹਿਲ ਕਦਮੀ ਆ ਜੇ ਕੋਈ ਕਰ ਲਵੇ ਤਾਂ। ਤਾਂ ਇਸ ਕਰਕੇ ਜਿਹੜੀਆਂ ਉਹ ਚੀਜ਼ਾਂ, ਤਾਂ ਅੱਜ ਆਪਾਂ ਗੱਲ ਕਰਾਂਗੇ। ਇੱਕ ਤਾਂ ਮੈਂ ਨਾਵਲ ਪਿੱਛੇ ਜੇ ਪੜ੍ਹਿਆ ਸੀਗਾ ਪਵਿੱਤਰ ਪਾਪੀ, ਬਹੁਤ ਦੇਰ ਦਾ ਮੈਨੂੰ ਪੜ੍ਹ ਲੈਣਾ ਚਾਹੀਦਾ ਸੀ ਇਹ ਨਾਵਲ, ਜਦੋਂ ਕਿਤੇ ਮੈਂ ਸਕੂਲਿੰਗ ਟਾਈਮ ਸੀਗੀ, ਮੈਨੂੰ ਉਦੋਂ ਹੀ ਇਹ ਪੜ੍ਹਨਾ ਚਾਹੀਦਾ ਸੀ, ਪਰ ਮੈਂ ਨਹੀਂ ਪੜ੍ਹ ਸਕੀ। ਸੋ ਉਹਦੇ ਲਈ ਤਾਂ ਬੜਾ ਮੈਨੂੰ ਅਫਸੋਸ ਆ। ਪਰ ਹੁਣ ਜਦ ਇਹ ਪੜ੍ਹ ਲਿਆ ਆ ਤਾਂ ਮੈਂ ਇਹ ਕਹੂੰਗੀ ਕਿ ਅੱਜ ਤੱਕ ਮੈਂ ਜਿੰਨੇ ਨਾਵਲ ਪੜ੍ਹੇ ਨੇ, ਖਾਸ ਕਰਕੇ ਇਹੋ ਜਿਹੇ ਨਾਨਕ ਸਿੰਘ ਜੀ ਦੇ ਜਾਂ ਜਸਵੰਤ ਕੰਵਲ ਜੀ ਦੇ, ਤਾਂ ਨਾਨਕ ਸਿੰਘ ਜੀ ਦੇ ਸਾਰੇ ਨਾਵਲਾਂ ਚੋਂ ਸਭ ਤੋਂ ਸੋਹਣਾ ਮੈਨੂੰ ਇਹੀਓ ਲੱਗਾ। ਹਾਲਾਂਕਿ ਮੈਂ ਕਿਤਾਬਾਂ ਪੜ੍ਹਨ ਦੀ ਸ਼ੁਰੂਆਤ ਜਿਹੜੀ ਆ ਨਾਨਕ ਸਿੰਘ ਦੇ ਨਾਵਲ ਤੋਂ ਸ਼ੁਰੂ ਕੀਤੀ ਸੀ, ਸਰਾਪੀਆਂ ਰੂਹਾਂ। ਸਰਾਪੀਆਂ ਰੂਹਾਂ ਵੀ ਮਤਲਬ ਇੱਕ ਜੋ ਸਸਪੈਂਸ ਐਂਡ ਤੇ ਉਹਦਾ ਵੀ ਨਿਕਲਦਾ ਹੈ, ਇੱਕ ਪ੍ਰੇਮ ਸਮਰਪਣ ਜੋ ਦੋਵਾਂ ਦਾ ਇੱਕ ਦੂਸਰੇ ਲਈ ਆ। ਸਰਾਪੀਆਂ ਰੂਹਾਂ ਜਿਨ੍ਹਾਂ ਨੂੰ ਜਿਹੜੇ ਕਹਿ ਲਓ ਕਿ ਸਮਾਜਿਕ ਤੌਰ ਤੇ ਆਲੇ ਦੁਆਲੇ ਵਾਲਿਆਂ ਨੇ ਛੇਕੇ ਹੋਏ ਹੁੰਦੇ ਆ ਵੀ ਇਹ ਬੰਦੇ ਦੋਵੇਂ ਕਿਸੇ ਕੰਮ ਦੇ ਨਹੀਂ, ਔਰਤ ਜਾਂ ਮਰਦ ਦੋਵੇਂ, ਤੇ ਉਹ ਕਿੱਦਾਂ ਇੱਕ ਦੂਸਰੇ ਲਈ ਜਿਹੜਾ ਆ ਉਹ ਵਰਦਾਨ ਸਾਬਿਤ ਹੁੰਦੇ ਆ, ਉਹ ਚੀਜ਼। ਤੇ ਉਸ ਤੋਂ ਬਾਅਦ ਵਿੱਚ ਜਿਹੜੀ ਪਵਿੱਤਰ ਪਾਪੀ ਆ, ਇਹਦੇ ਵਿੱਚ ਜਿਹੜਾ ਇੱਕ ਇਨਸਾਨੀਅਤ, ਧਰਮ ਔਰ ਉਸ ਇਨਸਾਨ ਦਾ, ਇਹਦੇ ਮੁੱਖ ਪਾਤਰ ਕਿਰਦਾਰ ਦਾ ਜਿਹੜਾ ਇੱਕ ਸਮਰਪਣ ਆ, ਉਹ ਜਿਹੜਾ ਇੱਕ ਉਹਦੀ ਸੋਚ ਤੇ ਹਾਵੀ ਹੋ ਜਾਂਦੀ ਚੀਜ਼ ਵੀ ਮੈਂ ਸੱਚੀਓ ਕਿਸੇ ਨਾਲ ਮਾੜਾ ਕਰ ਦਿੱਤਾ। ਮੈਨੂੰ ਲੱਗਦਾ ਵੀ ਅੱਜ ਕੋਈ ਵੀ ਇਨਸਾਨ ਜਿਹੜਾ ਇਦਾਂ ਨਹੀਂ ਸੋਚਦਾ ਹੋਊਗਾ। ਜੇ ਕੋਈ ਟਾਵਾਂ ਹੋਵੇਗਾ ਵੀ ਤਾਂ ਮੈਂ ਤਾਂ ਉਹਦੀ ਸੋਚ ਨੂੰ ਸਲਾਮ ਕਰੂੰਗੀ ਕਿ ਕੋਈ ਇੰਨਾ ਕੁ ਜ਼ਿਆਦਾ ਕਿਸੇ ਦਾ ਸਮਰਪਣ ਕਿ ਆਪਣੀ ਜ਼ਿੰਦਗੀ ਨੂੰ ਭੁੱਲ ਕੇ, ਆਪਣੀ ਜ਼ਿੰਦਗੀ ਨੂੰ ਪਿੱਛੇ ਛੱਡ ਕੇ ਕਿਸੇ ਹੋਰ ਪਰਿਵਾਰ ਨੂੰ ਸਿਰਫ ਪਛਤਾਵੇ ਦੀ ਉਸ ਅੱਗ ਦੇ ਵਿੱਚ ਬਲ ਕੇ ਉਸ ਪਰਿਵਾਰ ਦੀ ਦੇਖ ਰੇਖ ਕਰਨੀ। ਕਿੰਨਾ ਸੋਹਣਾ ਨਾਮ ਉਹਨਾਂ ਨੇ ਰੱਖਿਆ ਇਹਦਾ ਵੀ ਪਵਿੱਤਰ ਪਾਪੀ। ਵਾਕਈ ਉਹਨੂੰ ਲੱਗਦਾ ਵੀ ਮੈਂ ਪਾਪ ਕੀਤਾ ਆ, ਤੇ ਪਰ ਲੇਖਕ ਦੀਆਂ ਨਜ਼ਰਾਂ ਦੇ ਵਿੱਚ ਉਹਨਾਂ ਨੇ ਉਹਦੇ ਹੀ ਉਸ ਨਾਮ ਦੇ ਨਾਲ ਪਵਿੱਤਰਤਾ ਦਾ ਜਿਹੜਾ ਆ ਉਹ ਜ਼ਿਕਰ ਕਰ ਦਿੱਤਾ ਵੀ ਇਹੋ ਜਿਹਾ ਪਾਪੀ ਤਾਂ ਫਿਰ ਪਵਿੱਤਰ ਹੀ ਹੋ ਸਕਦਾ ਆ।
ਤਾਂ ਇੱਥੇ ਮੇਰੇ ਕੋਲ ਹੀ ਆ ਬੁੱਕ ਪਈ। ਇਹਦੇ ਵਿੱਚ ਮੈਂ ਇਹ ਹੁਣ ਦਾ ਐਡੀਸ਼ਨ ਆ ਔਰ ਕੁਛ 135 ਕੁ ਪੰਨਿਆਂ ਦੀ, 136 ਕੁ ਪੰਨਿਆਂ ਦੀ ਕਿਤਾਬ ਸੀਗੀ। ਦੋ ਸਿਟਿੰਗ ਦੇ ਵਿੱਚ ਆਰਾਮ ਨਾਲ ਪੜ੍ਹ ਹੋ ਗਈ। ਤਾਂ ਇਹਦੇ ਬਾਰੇ ਮੈਂ ਕੀ ਲਿਖਦੀ ਸੀਗੀ ਕਿ ਪਵਿੱਤਰ ਪਾਪੀ ਨਾਵਲ ਪੜ੍ਹਨ ਦੀ ਰੀਝ ਤਾਂ ਬੜਿਆਂ ਚਿਰਾਂ ਦੀ ਸੀ, ਪਰ ਸਬੱਬ ਨਹੀਂ ਬਣ ਸਕਿਆ। 29 ਜੂਨ 2025 ਨੂੰ ਇਹ ਕਿਵੇਂ ਬਣਿਆ, ਇਹ ਕੁਦਰਤ ਬਿਹਤਰ ਜਾਣਦੀ ਹੈ। ਲਗਭਗ ਇੱਕ ਹਫ਼ਤਾ ਲੱਗਾ ਪੜ੍ਹਨ ਨੂੰ। ਹੈ ਤੇ ਛੋਟਾ ਨਾਵਲ, ਪਰ ਮੇਰੇ ਰੁਝੇਵਿਆਂ ਕਰਕੇ ਸਮਾਂ ਜ਼ਿਆਦਾ ਲੱਗਾ। ਪਰ ਇਸ ਨਾਵਲ ਨੂੰ ਪੜ੍ਹਦੀ ਇੱਕ ਪਾਠਕ ਵੀ ਸੀ ਤੇ ਦਰਸ਼ਕ ਵੀ, ਕਿਉਂਕਿ ਇੱਕ ਫਿਲਮ ਵਾਂਗ ਚੱਲ ਰਿਹਾ ਸੀ। ਇੰਨਾ ਰੌਚਕ ਨਾਵਲ ਕਿ ਪਾਠਕ ਗੁਆਚ ਹੀ ਜਾਵੇ। ਕੇਦਾਰ ਤੇ ਵੀਣਾ ਦੀ ਜ਼ਿੰਦਗੀ ਤੇ ਕਿਰਦਾਰ ਵਿੱਚ ਇੰਜ ਲੱਗਦਾ ਹੈ ਕਿ ਨਾਨਕ ਸਿੰਘ ਜੀ ਨੇ ਸਾਰੇ ਜਹਾਨ ਦੀ ਇਨਸਾਨੀਅਤ, ਪੀੜਾ ਤੇ ਪ੍ਰੇਮ ਸਾਰੇ ਦਾ ਸਾਰਾ ਕੇਦਾਰ ਦੇ ਹਿੱਸੇ ਲਿਖ ਛੱਡਿਆ। ਇਸ ਉੱਪਰ ਆਧਾਰਿਤ ਫਿਲਮ ਵੀ ਹਿੰਦੀ ਵਿੱਚ ਹੈ। ਜਿਵੇਂ ਇਸ ਕਿਤਾਬ ਦੇ ਨਾਵਲ ਵਾਲਾ ਕਿਰਦਾਰ ਹੈ, ਉਹ ਫਿਲਮ ਵਾਲਾ ਇਸ ਕਿਰਦਾਰ ਦੇ ਉੱਪਰ ਖਰਾ ਨਹੀਂ ਉਤਰ ਸਕਿਆ। ਤੇ ਅੱਜ ਫਿਰ ਕਿਤਾਬ ਦੀ ਜਿੱਤ ਹੋਈ ਹੈ। ਜਿੰਨਾ ਮੈਂ ਕਿਤਾਬ ਰਾਹੀਂ ਨਾਵਲ ਨੂੰ ਮਾਣਿਆ, ਓਨਾ ਫਿਲਮ ਰਾਹੀਂ ਨਹੀਂ ਮਾਣ ਸਕੀ, ਕਿਉਂਕਿ ਕਿਤਾਬ ਪੜ੍ਹਦੀ ਪਤਾ ਨਹੀਂ ਕਿਉਂ ਰੋ ਰਹੀ ਸੀ, ਪਰ ਫਿਲਮ ਵੇਖ ਕੇ ਹੱਸ ਰਹੀ ਸੀ ਕਿ ਸ਼ਾਇਦ ਅਦਾਕਾਰੀ ਲੇਖਣੀ ਨੂੰ ਹੂਬਹੂ ਦਰਸਾਉਣ ਵਿੱਚ ਅਸਫਲ ਰਹੀ ਹੈ। ਪਰ ਨਾਨਕ ਸਿੰਘ ਜੀ ਦਾ ਨਾਵਲ ਇਸ ਅਦਾਕਾਰੀ ਦੇ ਪੱਧਰ ਤੋਂ ਤਾਂ ਬਹੁਤ ਉੱਚਾ ਸੀ। ਉਸ ਵਿਚਲਾ ਕਿਰਦਾਰ ਤਾਂ ਬਸ ਪਾਠਕ ਦੀ ਕਲਪਨਾ ਵਿੱਚ ਹੀ ਹੋ ਸਕਦਾ ਹੈ। ਕੁਝ ਪਾਤਰ ਮੇਰੇ ਚੇਤਿਆਂ ਵਿੱਚ ਸਦਾ ਹੀ ਵਸ ਜਾਂਦੇ ਨੇ, ਜਿਵੇਂ ਕਿ ਕੇਦਾਰ ਵਸ ਗਿਆ ਆ। ਤੇ ਇਹਦੇ ਵਿੱਚ ਜਿਹੜਾ ਕਿਰਦਾਰ ਹੈ, ਉਹ ਬੜੀ ਸੋਹਣੀ ਗੱਲ, ਦਰਦ ਦੇ ਵਿੱਚ ਕਈ ਵਾਰ ਆ ਕੇ ਇਨਸਾਨ ਕੁਛ ਨਾ ਕੁਛ ਗੁਣਗੁਣਾਉਂਦਾ, ਤੇ ਉਹ ਕੀ ਗੁਣਗੁਣਾਉਂਦਾ ਸੀ ਕਿ अलविदा ऐ काफिले वाले, अलविदा ऐ काफिले वालो, मुझे अब छोड़ दो कि मेरी किस्मत में लिखी थी दश्त की वीरानियां। ਜਦੋਂ ਤੁਸੀਂ ਇਸ ਸਟੋਰੀ ਦੇ ਵਿੱਚ ਮਗਨ ਹੋਏ ਹੁੰਦੇ ਆ ਤੇ ਜਦੋਂ ਇਹ ਵਾਲੀਆਂ ਜਿਹੜੀਆਂ ਕੋਟਸ ਆ ਉਹਨਾਂ ਨੂੰ ਪੜ੍ਹਦੇ ਆ ਨਾ, ਤੇ ਤੁਹਾਡੀਆਂ ਅੱਖਾਂ ਦੇ ਵਿੱਚ ਤੁਹਾਨੂੰ ਵੀ ਨਹੀਂ ਪਤਾ ਲੱਗਦਾ ਵੀ ਹੰਝੂ ਕਦੋਂ ਤੇ ਕਿੱਧਰੋਂ ਆ ਗਏ। ਬਹੁਤ ਜ਼ਿਆਦਾ ਸੋਹਣਾ ਨਾਵਲ ਹੈ। ਅੱਜ ਵੀ ਓਨਾ ਹੀ ਸੋਹਣਾ ਲੱਗਦਾ ਪੜ੍ਹਨ ਦੇ ਵਿੱਚ ਜਿੰਨਾ ਸ਼ਾਇਦ ਇਹ ਜਦੋਂ ਵੀ ਇਹ ਛਪਿਆ ਆ ਉਹਨਾਂ ਦਹਾਕਿਆਂ ਤੋਂ ਪਹਿਲਾਂ। ਮੈਂ ਤਾਂ ਸ਼ਾਇਦ ਇਹਨੂੰ ਦੇਖਦੀ ਸੀਗੀ ਤਾਂ ਇਹ ਤੇ ਪੂਰੀ ਜਾਣਕਾਰੀ ਹੈ ਨਹੀਂ ਸੀ ਕਿ ਇਹਦਾ ਫਸਟ ਐਡੀਸ਼ਨ ਕਦੋਂ ਦਾ ਸੀਗਾ, ਪਰ ਜਦੋਂ ਦਾ ਵੀ ਸੀਗਾ, ਇਹ ਉਦੋਂ ਵੀ ਓਨਾ ਹੀ ਸੋਹਣਾ ਸੀ, ਇਹ ਅੱਜ ਵੀ ਓਨਾ ਹੀ ਸੋਹਣਾ, ਅੱਜ ਵੀ ਓਨਾ ਹੀ ਰੌਚਕ ਹੈ। ਬਸ ਇੱਕ ਚੰਗਾ ਪਾਠਕ ਜਿਹੜਾ ਉਹੀ ਇਹਦੀ ਦਰਦ ਭਰੀ ਕਹਾਣੀ ਨੂੰ, ਇਸ ਵਿਚਲੀ ਇਨਸਾਨੀਅਤ ਨੂੰ, ਇਸ ਵਿਚਲੀ ਪੀੜਾ ਨੂੰ ਜਿਹੜਾ ਉਹ ਮਹਿਸੂਸ ਕਰ ਸਕਦਾ ਆ। ਤੇ ਮੈਂ ਕਹੂੰਗੀ ਕਿ ਨਾਵਲ ਦੀ ਇਸ ਦੁਨੀਆ ਦੇ ਵਿੱਚ ਨਾਨਕ ਸਿੰਘ ਜੀ ਦੇ ਨਾਵਲਾਂ ਦਾ ਵਾਕਈ ਕੋਈ ਤੋੜ ਨਹੀਂ ਆ, ਕਿਉਂਕਿ ਉਹਨਾਂ ਨੇ ਜੋ ਇੱਕ ਕਹਾਣੀ ਸਿਰਜੀ ਆ, ਜੋ ਉਹਦੇ ਇਰਦ ਗਿਰਦ ਦੇ ਸਾਰੇ ਕਿਰਦਾਰ, ਪਹਿਲੂ, ਸਭ ਕੁਝ ਆ, ਉਹ ਇਦਾਂ ਲੱਗਦਾ ਵੀ ਲੱਗਦਾ ਹੀ ਨਹੀਂ ਕਿ ਕਿਸੇ ਨੇ ਲਿਖੀ ਹੋਈ ਚੀਜ਼ ਆ, ਲੱਗਦਾ ਨੈਚੁਰਲੀ ਉਹ ਚੀਜ਼ਾਂ ਵਾਪਰ ਰਹੀਆਂ ਵਾਪਰ ਰਹੀਆਂ ਔਰ ਵਾਕਈ ਕਿਸੇ ਨਾਲ ਹੋਈਆਂ ਹੋਣਗੀਆਂ ਜਾਂ ਹੋ ਰਹੀਆਂ ਹੋਣਗੀਆਂ ਹੋਊਗਾ। ਪਰ ਮੈਨੂੰ ਲੱਗਦਾ ਕਿ ਇੰਨਾ ਚੰਗਾ ਪਾਤਰ ਜਿਹੜਾ ਕੇਦਾਰ, ਇੰਨਾ ਆਦਰਸ਼ਵਾਦੀ ਪਾਤਰ ਜਿਹੜਾ ਸ਼ਾਇਦ ਅੱਜ ਦੇ ਦੌਰ ਦੇ ਵਿੱਚ ਨਹੀਂ ਆ। ਪਰ ਫਿਰ ਵੀ ਜੇ ਅਸੀਂ ਚਾਹੀਏ ਵੀ ਕਿਤੇ ਨਾ ਕਿਤੇ ਸਾਡੇ ਅੰਦਰ ਵੀ ਕੇਦਾਰ ਦੀ ਜਿਵੇਂ ਦੀ ਇਨਸਾਨੀਅਤ ਸੀ, ਜਿਵੇਂ ਦੀ ਹਮਦਰਦੀ ਸੀ, ਅਸੀਂ ਕਿਣਕਾ ਮਾਤਰ ਵੀ ਉਹਦੇ ਜਿਹੇ ਹੋ ਜਾਈਏ, ਤਾਂ ਪਵਿੱਤਰ ਪਾਪੀ ਨਾਵਲ ਜਿਹੜਾ ਇੱਕ ਵਾਰੀ ਜ਼ਰੂਰ ਪੜ੍ਹਿਓ। ਤੇ ਮੈਨੂੰ ਲੱਗਦਾ ਵੀ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਇਹ ਵਾਲਾ ਨਾਵਲ ਹੋਣਾ ਬੜਾ ਜ਼ਰੂਰੀ ਆ ਕਿ ਇਹੋ ਜਿਹੇ ਨਾਵਲਾਂ ਤੋਂ ਤੁਹਾਡਾ ਕਿਤਾਬਾਂ ਨੂੰ ਪੜ੍ਹਨ ਦਾ ਸਫ਼ਰ ਜਿਹੜਾ ਉਹ ਸਹਿਜੇ ਹੀ ਸ਼ੁਰੂ ਹੋ ਸਕਦਾ ਆ, ਕਿਉਂਕਿ ਇੰਨੀ ਕੁ ਦਿਲਚਸਪ ਔਰ ਰੌਚਕ ਆ ਵੀ ਕਈ ਵਾਰ ਕੀ ਹੁੰਦਾ ਵੀ ਆਪਾਂ ਕਹਿੰਦੇ ਵੀ ਆਪਾਂ ਕਿਤਾਬ ਪੜ੍ਹਦੇ ਬੋਰ ਹੋ ਗਏ, ਤਾਂ ਇਹਦੇ ਪਹਿਲੇ ਪੰਨੇ ਨੇ ਹੀ ਤੁਹਾਨੂੰ ਬਿਠਾ ਲੈਣਾ ਆ। ਮੈਂ ਜਿਵੇਂ ਕਿ ਜ਼ਿਕਰ ਕੀਤਾ ਵੀ ਮੈਨੂੰ ਇੱਕ ਹਫ਼ਤਾ ਲੱਗਾ, ਉਹ ਇੱਕ ਹਫ਼ਤਾ ਇਸ ਲਈ ਲੱਗਾ ਕਿਉਂਕਿ ਮੈਂ ਕੁਝ ਚੀਜ਼ਾਂ 'ਚ ਬਿਜ਼ੀ ਸੀ। ਪਰ ਇੱਕ ਹਫ਼ਤੇ ਦੇ ਵਿੱਚ ਮੈਂ ਦੋ ਸਿਟਿੰਗ ਕੀਤੀਆਂ, ਤਾਂ ਪਰ ਉਹ ਦੋ ਸਿਟਿੰਗ 'ਚ ਮੈਨੂੰ ਇਦਾਂ ਨਹੀਂ ਲੱਗਾ ਵੀ ਮੈਂ ਕਿੰਨੇ ਦਿਨਾਂ ਬਾਅਦ ਪੜ੍ਹਨ ਲੱਗੀ ਆ ਜਾਂ ਪਤਾ ਨਹੀਂ ਹੁਣ ਪਿੱਛੇ ਕੀ ਵਾਪਰਿਆ। ਉਹ ਸਾਰੀ ਦੀ ਸਾਰੀ ਕਹਾਣੀ ਆ, ਉਹ ਕੇਦਾਰ, ਵੀਣਾ, ਪੰਨਾ ਲਾਲ, ਸਾਰੇ ਪਾਤਰ ਜਿੰਨੇ ਸੀਗੇ ਉਹ ਇੱਥੇ ਹੀ ਸੀਗੇ ਸਾਰੇ, ਇੱਥੇ ਮਤਲਬ ਕਿ ਬੈਠੇ ਹੋਏ ਸੀ ਵੀ ਹਾਂ ਆ ਜਾ ਹੁਣ ਫਿਰ ਆਪਾਂ ਆਪਣੀ ਗੱਲ ਕਰੀਏ। ਤਾਂ ਉਹ ਦੂਸਰੀ ਸਿਟਿੰਗ ਦੇ ਵਿੱਚ ਇੰਨੀ ਜਲਦੀ ਤੇ ਇੰਨਾ ਅਪਣੱਤ ਜੇ ਨਾ ਕਿ ਕਦੋਂ ਮੁਕੰਮਲ ਹੋ ਗਿਆ ਪਤਾ ਵੀ ਨਹੀਂ ਲੱਗਾ। ਸੋ ਇਹ ਵਾਲਾ ਨਾਵਲ ਜਿਹੜਾ ਸਾਰੇ ਪਵਿੱਤਰ ਪਾਪੀ ਨਾਵਲ, ਇਹਦੇ ਵਿੱਚ ਤੁਹਾਨੂੰ ਉਲਟਾ ਦਿਖਦਾ ਹੋਵੇਗਾ, ਜ਼ਰੂਰ ਜ਼ਰੂਰ ਪੜ੍ਹਿਓ, ਕਿਉਂਕਿ ਮੈਂ ਬੜੀ ਦੇਰ ਬਾਅਦ ਪੜ੍ਹਿਆ ਹੈ। ਜਿਨ੍ਹਾਂ ਨੇ ਪੜ੍ਹਿਆ ਇੱਕ ਵਾਰ ਦੁਬਾਰਾ ਜ਼ਰੂਰ ਪੜ੍ਹਿਓ, ਤਾਂ ਕਿ ਤੁਹਾਡੇ ਅੰਦਰ ਵੀ ਉਹ ਜਿਹੜੀ ਚਸਕ ਆ, ਉਹ ਚੀਜ਼ ਜਿਹੜੀ ਆ ਦੁਬਾਰਾ ਜਿਹੜੀ ਉਹ ਰੀਨਿਊ ਹੋ ਜਾਵੇ, ਤਾਂ ਕਿ ਸਾਡੇ ਅੰਦਰੋਂ ਕਿਤਾਬਾਂ ਦਾ ਮੋਹ, ਨਾਵਲ ਦਾ ਮੋਹ, ਨਾਨਕ ਸਿੰਘ ਦੀਆਂ ਲਿਖੀਆਂ ਹੋਈਆਂ ਹਰ ਰਚਨਾਵਾਂ ਦਾ ਮੋਹ ਜਿਹੜਾ ਉਹ ਕਦੇ ਖਤਮ ਨਾ ਹੋਵੇ। ਸੋ ਪਵਿੱਤਰ ਪਾਪੀ ਸਾਰਿਆਂ ਨੂੰ ਪੜ੍ਹਨਾ ਚਾਹੀਦਾ ਆ। ਇਹਦੇ ਵਿੱਚ ਕੋਈ ਏਜ ਉਹ ਨਹੀਂ ਹੈਗਾ ਕਿ ਤੁਸੀਂ ਕਦੋਂ ਪੜ੍ਹਨਾ ਹੈ ਜਾਂ ਕਿੱਦਾਂ ਆ, ਆਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ। ਕਹਿੰਦੇ ਵੀ ਪਹਿਲੇ ਜ਼ਮਾਨਿਆਂ ਦੇ ਵਿੱਚ ਨਾਵਲ ਪੜ੍ਹਨ ਤੋਂ ਕੁੜੀਆਂ ਨੂੰ ਜਾਂ ਉਹ ਰੋਕਦੇ ਹੁੰਦੇ ਸੀ, ਕਿਉਂਕਿ ਮੇਰੇ ਦੋ ਤਿੰਨ ਪੋਡਕਾਸਟ ਦੇ ਵਿੱਚ ਜਿਹੜੇ ਮੇਰੇ ਨਾਲ ਮਹਿਮਾਨ ਆਏ ਸੀ ਉਹਨਾਂ ਨੇ ਇਹੀ ਜ਼ਿਕਰ ਕੀਤਾ ਵੀ ਉਦੋਂ ਸਾਨੂੰ ਨਾਵਲ ਨਹੀਂ ਸੀ ਪੜ੍ਹਨ ਦਿੱਤੇ ਜਾ ਰਹੇ। ਪਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਜਿੰਨਾ ਫੋਨਾਂ ਤੇ ਮਾਹੌਲ ਖਰਾਬ ਹੋਇਆ ਪਿਆ ਹੈ, ਉਹਦੇ ਨਾਲੋਂ ਤਾਂ ਬਹੁਤ ਸੁਚੱਜੇ, ਬਹੁਤ ਸੁਥਰੇ ਤੇ ਬਹੁਤ ਚੰਗੀ ਸੇਧ ਦੇਣ ਵਾਲੇ ਹੁੰਦੇ ਸੀ ਨਾਵਲ। ਸੋ ਆਪਣੇ ਬੱਚਿਆਂ ਨੂੰ ਇਹ ਕਿਤਾਬਾਂ ਨਾਲ ਜ਼ਰੂਰ ਜੋੜੋ। ਖਾਸ ਕਰਕੇ ਜਦੋਂ ਵੀ ਕਿਸੇ ਨਾਵਲ ਦੀ ਸ਼ੁਰੂਆਤ ਕਰਨੀ ਹੋਵੇ ਤਾਂ ਪਵਿੱਤਰ ਪਾਪੀ ਜਿਹੇ ਨਾਵਲ ਤੋਂ ਹੀ ਕਰਿਓ, ਤਾਂ ਕਿ ਤੁਹਾਡਾ ਮਨ ਹਮੇਸ਼ਾ ਹਮੇਸ਼ਾ ਨਾਵਲ ਦੀ ਦੁਨੀਆ ਦੇ ਵਿੱਚ ਅੱਗੇ ਦੀ ਅੱਗੇ ਜਾਣ, ਹੋਰ ਨਾਵਲ ਪੜ੍ਹਨ ਦੇ ਲਈ ਜਿਹੜਾ ਉਹ ਉਤਸੁਕ ਰਹੇ ਵੀ ਮੈਂ ਤਾਂ ਹੋਰ ਪੜ੍ਹਨਾ ਆ। ਸੋ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ, ਤੇ ਬਾਕੀ ਮੈਂ ਤੁਹਾਨੂੰ ਦੱਸ ਦਿੱਤਾ, ਕਿਉਂਕਿ ਜੇਕਰ ਹਨਾ ਆਪਾਂ ਪੂਰਾ ਨਿਚੋੜ ਦੱਸ ਦਈਏ ਵੀ ਕਿਤਾਬ ਇਦਾਂ ਦੀ ਹੈ, ਤੇ ਜੇਕਰ ਤੁਸੀਂ ਪੜ੍ਹਨਾ ਹੋਇਆ ਤਾਂ ਤੁਹਾਨੂੰ ਓਨਾ ਮਜ਼ਾ ਨਹੀਂ ਆਉਣਾ, ਕਿਉਂਕਿ ਤੁਸੀਂ ਕਿਸੇ ਦੇ ਮੂੰਹੋਂ ਸੁਣ ਚੁੱਕੇ ਹੋਵੋਗੇ। ਤਾਂ ਮੈਂ ਇਹ ਕਹੂੰਗੀ ਵੀ ਫਿਲਮ ਦੇਖਣ ਨਾਲੋਂ ਪਹਿਲਾਂ ਪਵਿੱਤਰ ਪਾਪੀ ਤੇ ਫਿਲਮ ਵੀ ਬਣੀ ਆ, ਨਾਵਲ ਪਹਿਲਾਂ ਪੜ੍ਹਿਓ, ਕਿਉਂਕਿ ਜਿਹੜੀ ਫਿਲਮ ਆ ਨਾ ਉਹ ਓਨਾ ਖਰੀ ਨਹੀਂ ਉਤਰ ਸਕੀ ਉਹਨਾਂ ਸ਼ਬਦਾਂ ਤੇ ਜੋ ਇਸ ਕਿਤਾਬ ਦੇ ਵਿੱਚ ਹੈ, ਜੋ ਦਰਦ, ਜੋ ਸਾਰੇ ਦੀ ਸਾਰੀ ਸਮਰਪਣ ਸ਼ਕਤੀ ਜਿਹੜੀ ਇਹਦੇ ਵਿੱਚ ਨਜ਼ਰ ਆਉਂਦੀ ਹੈ ਤੇ ਜਿਹੜਾ ਆਕਰਸ਼ਣ ਇਹਦੇ ਵਿੱਚ ਨਜ਼ਰ ਆਉਂਦਾ ਹੈ, ਉਹ ਤੁਹਾਨੂੰ ਫਿਲਮ ਦੇਖਦਿਆਂ ਸਮਝ ਹੀ ਨਹੀਂ ਆਉਂਦਾ। ਜਾਂ ਤਾਂ ਫਿਰ ਉਸ ਵਕਤ ਦੇ ਜਿਹੜੇ ਐਕਟਰ ਸੀਗੇ ਉਨੀ ਨੈਚੁਰਲ ਐਕਟਿੰਗ ਨਹੀਂ ਕਰ ਪਾਏ, ਜਾਂ ਫਿਰ ਪਤਾ ਨਹੀਂ ਕੀ ਸੀ, ਪਰ ਮੈਨੂੰ ਲੱਗਦਾ ਵੀ ਹੁਣ ਜੇਕਰ ਇਹ ਤੇ ਫਿਲਮ ਬਣੇ ਦੁਬਾਰਾ ਪਵਿੱਤਰ ਪਾਪੀ ਤੇ, ਕਿਉਂਕਿ ਹੁਣ ਟੈਕਨੀਕਸ ਵੀ ਹੋ ਰਿਹਾ, ਹੁਣ ਸਾਰੀਆਂ ਚੀਜ਼ਾਂ ਥੋੜਾ ਹੋਰ ਤਰ੍ਹਾਂ ਆ, ਮੇਬੀ ਹੁਣ ਸ਼ਾਇਦ ਜ਼ਿਆਦਾ ਅੱਛੇ ਤਰੀਕੇ ਨਾਲ ਹੋ ਸਕੇ। ਪਰ ਕਿਤਾਬ ਤਾਂ ਬਾਕਮਾਲ ਸੀ, ਫਿਲਮ ਠੀਕ ਠਾਕ ਸੀ, ਕਿਤਾਬ ਤਾਂ ਬੇਹੱਦ ਪਿਆਰੀ। ਸਾਰੇ ਜ਼ਰੂਰ ਪੜ੍ਹਿਓ ਪਵਿੱਤਰ ਪਾਪੀ। Thank you.